ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਡਾਇਰੈਕਟੋਰੇਟ ਜਨਰਲ ਸਿਵਲ ਡਿਫੈਂਸ ਵੱਲੋਂ ਜੋ ਆਪਾਂ ਨੂੰ ਲਗਾਤਾਰ ਗਰੁੱਪਾਂ ਦੇ ਵਿੱਚ ਮੈਸੇਜ ਆ ਰਿਹਾ ਕਿ ਜਿਹੜਾ ਹਾਈ ਅਲਰਟ ਆ, ਉਹ ਜਾਰੀ ਕਰ ਦਿੱਤਾ ਗਿਆ। ਉਨੱਤੀ ਮਈ ਤੋਂ ਦੇਖੋ ਦੋ ਜੂਨ ਤੱਕ ਸਵੇਰੇ ਦਸ ਵਜੇ ਤੋਂ ਦੁਪਹਿਰ ਤਿੰਨ ਵਜੇ ਤੱਕ ਕੋਈ ਵੀ ਵਿਅਕਤੀ ਬਾਹਰ, ਮਤਲਬ ਖੁੱਲ੍ਹੇ ਅਸਮਾਨ ਹੇਠ ਨਹੀਂ ਜਾਣਾ ਚਾਹੀਦਾ, ਕਿਉਂਕਿ ਮੌਸਮ ਵਿਭਾਗ ਨੇ ਕਿਹਾ ਹੈ ਕਿ ਤਾਪਮਾਨ ਪੰਤਾਲੀ ਡਿਗਰੀ ਸੈਲਸੀਅਸ ਤੋਂ ਪਚਵੰਜਾ ਡਿਗਰੀ ਸੈਲਸੀਅਸ ਤੱਕ ਵੱਧ ਜਾਵੇਗਾ, ਜਿਸ ਕਾਰਨ ਜੇਕਰ ਕੋਈ ਵਿਅਕਤੀ ਦਮ ਘੁੱਟਦਾ ਮਹਿਸੂਸ ਕਰਦਾ ਹੈ ਜਾਂ ਅਚਾਨਕ ਬਿਮਾਰ ਹੋ ਜਾਂਦਾ ਹੈ ਤਾਂ ਤੁਰੰਤ ਡਾਕਟਰ ਨਾਲ ਸਲਾਹ ਕਰੋ। ਕਮਰੇ ਦਾ ਦਰਵਾਜ਼ਾ ਖੁੱਲ੍ਹਾ ਰੱਖੋ ਤਾਂ ਜੋ ਹਵਾਦਾਰੀ ਨਾ ਹੋਵੇ। ਮੋਬਾਇਲ ਫੋਨ ਦੀ ਵਰਤੋਂ ਘੱਟ ਕਰੋ, ਮੋਬਾਇਲ ਫੋਨ ਫਟਣ ਦੀ ਸੰਭਾਵਨਾ ਹੈ। ਕਿਰਪਾ ਕਰਕੇ ਸਾਵਧਾਨ ਰਹੋ ਅਤੇ ਲੋਕਾਂ ਨੂੰ ਸੂਚਿਤ ਕਰੋ। ਜਿੰਨਾ ਹੋ ਸਕੇ ਦਹੀਂ, ਲੱਕੜ ਦੇ ਸੇਬ ਦੇ ਜੂਸ ਆਦਿ ਵਰਗੇ ਕੋਲਡ ਡਰਿੰਕ ਨੇ ਜਿਹੜੇ, ਉਹਨਾਂ ਦੀ ਵਰਤੋਂ ਕਰੋ। ਅਤੇ ਅੱਗੇ ਬਹੁਤ ਜ਼ਰੂਰੀ ਸੂਚਨਾ ਇੱਕ ਹੋਰ ਆ। ਸਿਵਲ ਡਿਫੈਂਸ ਡਾਇਰੈਕਟੋਰੇਟ ਜਨਰਲ ਨਾਗਰਿਕਾਂ ਅਤੇ ਨਿਵਾਸੀਆਂ ਨੂੰ ਹੇਠ ਲਿਖਿਆਂ ਪ੍ਰਤੀ ਸੁਚੇਤ ਵੀ, ਇਹਨਾਂ ਤੋਂ ਵੀ ਗੱਲਾਂ ਤੋਂ ਵੀ ਸੁਚੇਤ ਕਰ ਰਿਹਾ, ਜੋ ਆਉਣ ਵਾਲੇ ਦਿਨਾਂ ਵਿੱਚ ਜ਼ਿਆਦਾਤਰ ਇਲਾਕਿਆਂ ਵਿੱਚ ਤਾਪਮਾਨ ਸੰਤਾਲੀ ਤੋਂ ਪਚਵੰਜਾ ਡਿਗਰੀ ਸੈਲਸੀਅਸ ਦੇ ਵਿਚਕਾਰ ਵਧਣ ਅਤੇ ਵਧਣ ਦੀ ਸੰਭਾਵਨਾ ਗੀ। ਤਾਂ ਬੱਦਲਾਂ ਦੀ ਮੌਜੂਦਗੀ ਕਾਰਨ ਮੌਸਮ ਖਰਾਬ ਵੀ ਹੋ ਸਕਦਾ। ਇਸ ਲਈ ਇੱਥੇ ਕੁਝ ਚੇਤਾਵਨੀਆਂ ਅਤੇ ਸਾਵਧਾਨੀਆਂ ਦਿੱਤੀਆਂ ਗਈਆਂ ਨੇ, ਜੋ ਵੀ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਗੀ। ਨੰਬਰ ਇੱਕ ਹੈਗਾ ਗੈਸ ਸਪਲਾਈ, ਨੰਬਰ ਦੋ ਲਾਈਟਰ, ਕਾਰ ਕਾਰਬੋਨੇਟਡ ਪੀਣ ਵਾਲੇ ਪਾਣੀ ਪਦਾਰਥ, ਆਮ ਤੌਰ 'ਤੇ ਪਰਫਿਊਮ ਅਤੇ ਉਪਕਰਨ, ਬੈਟਰੀਆਂ। ਕਾਰਾਂ ਦੀਆਂ ਖਿੜਕੀਆਂ ਥੋੜ੍ਹੀਆਂ ਖੁੱਲ੍ਹੀਆਂ ਹੋਣੀਆਂ ਚਾਹੀਦੀਆਂ ਨੇ। ਕਾਰ ਦੇ ਬਾਲਣ ਬਾਲਣ ਮਤਲਬ ਕਿ ਟੈਂਕ ਨੂੰ ਪੂਰੀ ਤਰ੍ਹਾਂ ਨਾ ਭਰੋ। ਸ਼ਾਮ ਨੂੰ ਕਾਰ ਵਿੱਚ ਤੇਲ ਭਰੋ। ਸਵੇਰੇ ਕਾਰ ਰਾਹੀਂ ਯਾਤਰਾ ਕਰਨ ਤੋਂ ਬਚੋ। ਕਾਰ ਦੇ ਟਾਇਰਾਂ ਨੂੰ ਜ਼ਿਆਦਾ ਨਾ ਭਰੋ, ਖਾਸ ਕਰਕੇ ਯਾਤਰਾ ਕਰਦੇ ਸਮੇਂ। ਅੱਜ ਕੱਲ੍ਹ ਜਿਹੜੇ ਸੱਪ ਨੇ, ਉਹ ਵੀ ਖੱਡਾਂ 'ਚੋਂ ਬਾਹਰ ਆ ਜਾਂਦੇ ਨੇ। ਸੱਪਾਂ ਤੋਂ ਵੀ ਸਾਵਧਾਨ ਰਹੋ, ਕਿਉਂਕਿ ਉਹ ਦੇਖੋ ਆਪਣੇ ਖੁੱਡਾਂ ਵਿੱਚੋਂ ਬਾਹਰ ਨਿਕਲ ਕੇ ਠੰਡੀਆਂ ਥਾਵਾਂ ਦੀ ਭਾਲ ਵਿੱਚ ਪਾਰਕਾਂ ਅਤੇ ਘਰਾਂ ਵਿੱਚ ਦਾਖਲ ਹੋ ਜਾਂਦੇ ਨੇ। ਤਾਂ ਬਹੁਤ ਸਾਰਾ ਪਾਣੀ ਅਤੇ ਤਰਲ ਪਦਾਰਥ ਪੀਓ। ਯਕੀਨੀ ਬਣਾਓ ਕਿ ਗੈਸ ਜਿਹੜਾ ਸਿਲੰਡਰ ਆ, ਉਹ ਧੁੱਪ ਵਿੱਚ ਨਾ ਹੋਵੇ। ਯਕੀਨੀ ਬਣਾਓ ਕਿ ਬਿਜਲੀ ਦੇ ਮੀਟਰ ਓਵਰਲੋਡ ਨਾ ਹੋਣ ਅਤੇ ਏਅਰ ਕੰਡੀਸ਼ਨਰ, ਮਤਲਬ ਕਿ ਜਿਹੜੇ ਆਪਣੇ ਏ ਸੀ ਨੇ, ਉਹਨਾਂ ਦੀ ਵਰਤੋਂ ਘਰ ਦੇ ਸਿਰਫ ਬੰਦ ਖੇਤਰਾਂ ਵਿੱਚ ਕਰੋ, ਖਾਸ ਕਰਕੇ ਸਿਖਰ ਦੀ ਗਰਮੀ ਦੌਰਾਨ, ਅਤੇ ਦੋ ਤੋਂ ਤਿੰਨ ਘੰਟੇ ਬਾਅਦ ਤੀਹ ਮਿੰਟ ਉਸ ਨੂੰ ਆਰਾਮ ਦਿਵਾਓ। ਬਾਹਰ ਤਾਪਮਾਨ ਪੰਤਾਲੀ ਤੋਂ ਸੰਤਾਲੀ ਡਿਗਰੀ ਸੈ ਡਿਗਰੀ ਹੈ ਅਤੇ ਘਰ ਵਿੱਚ ਏ ਸੀ ਨੂੰ ਚੌਵੀ ਪੱਚੀ 'ਤੇ ਰੱਖੋ, ਤੁਹਾਡੀ ਸਿਹਤ ਅਤੇ ਤੰਦਰੁਸਤੀ ਠੀਕ ਰਹੇਗੀ। ਤਾਂ ਸੂਰਜ ਦੀ ਜਿਹੜੀ ਰੋਸ਼ਨੀ, ਉਹ ਵੀ ਸਿੱਧੇ ਸੰਪਰਕ ਵਿੱਚ ਆਉਣ ਤੋਂ ਬਚੋ, ਖਾਸ ਕਰਕੇ ਸਵੇਰੇ ਦਸ ਵਜੇ ਤੋਂ ਦੁਪਹਿਰ ਤਿੰਨ ਵਜੇ ਦੇ ਵਿਚਕਾਰ।
ਇਹ ਥੋੜ੍ਹੀਆਂ ਗੱਲਾਂ ਸੀ ਜੋ ਆਪਾਂ ਨੂੰ ਆਈਆਂ ਸੀ ਆਪਣੇ ਗਰੁੱਪ ਦੇ ਵਿੱਚ ਡਾਇਰੈਕਟੋਰੇਟ ਜਨਰਲ ਸਿਵਲ ਡਿਫੈਂਸ ਵੱਲੋਂ, ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਭੇਜ ਦਿਓ ਤਾਂ ਕਿ ਇਹ ਜਿਹੜੀਆਂ ਗੱਲਾਂ ਆਪਾਂ ਨੂੰ ਆਈਆਂ ਹੋਈਆਂ ਨੇ, ਮੈਂ ਹਦਾਇਤਾਂ ਆਈਆਂ ਹੋਈਆਂ ਨੇ, ਸਾਰੇ ਇਸ ਦੀ ਪਾਲਣਾ ਕਰਨ। ਧੰਨਵਾਦ ਜੀ।